ਚਾਹੁੰਦੇ ਹੋ ਕਿ ਤੁਸੀਂ ਮਤਲਬ ਵਧੀਆ ਕਰੋ ਤੇ ਕੋਈ ਗਲਤੀ ਨਾ ਹੋ ਜਾਵੇ ਤੁਹਾਡੇ ਤੋਂ। ਸੋ ਇੱਕ ਡਰ ਤੇ ਇੱਕ ਨਰਵਸਨੈਸ I think ਉਹ ਜ਼ਰੂਰੀ ਆ। ਸੋ ਉਹ ਜ਼ਰੂਰ ਸੀ, ਉਹ ਹਜੇ ਤੱਕ ਵੀ ਹੈ ਜੀ। ਸੋ ਯਾ ਜਿਹੜਾ ਮਹਿਲ ਆ ਜਿੱਥੇ ਉਹ ਰਹਿੰਦੇ ਸੀਗੇ, ਸੋ ਉੱਥੇ ਵੀ ਗਈ ਹੋਈ ਆ।
ਹਾਂਜੀ ਹਾਂਜੀ, ਉਹ ਉੱਥੇ ਹੀ ਹੈ, ਹਾਂਜੀ।
ਹਾਂਜੀ, ਉੱਥੇ ਵੀ ਗਏ। ਫਿਰ ਅਸੀਂ ਗੁਰਦੁਆਰੇ ਮੱਥਾ ਵੀ ਟੇਕਿਆ ਤੇ ਉਹਨਾਂ ਬਾਰੇ ਹੋਰ ਪੜ੍ਹਿਆ ਵੀ ਉੱਥੇ, ਕਿਉਂਕਿ ਉੱਥੇ ਕਾਫੀ ਇਨਫੋਰਮੇਸ਼ਨ ਲਿਖੀ ਸੀ ਉਹਨਾਂ ਬਾਰੇ ਆਫ ਸਕਰੀਨ। ਸੋ ਕਾਫੀ ਵਧੀਆ ਰਿਹਾ ਮੇਰਾ ਉਹਨਾਂ ਨਾਲ ਤਾਂ ਐਕਸਪੀਰੀਅੰਸ। ਉਹ ਬਹੁਤ ਪ੍ਰੋਫੈਸ਼ਨਲ ਨੇ ਤੇ ਉਹ ਕਾਫੀ ਮਤਲਬ ਗਿਵ ਐਂਡ ਟੇਕ ਆਰਟਿਸਟ ਨੇ। ਸੋ ਕਾਫੀ ਹੈਲਪ ਕਰਦੇ ਆ ਤੁਹਾਡੇ ਸੀਨ ਦੇ ਵਿੱਚ, ਜਿੱਥੇ ਵੀ ਮੈਂ ਮੈਂ ਅੜੀ ਆ ਉਹਨਾਂ ਨੇ ਮੈਨੂੰ ਕਾਫੀ ਹੈਲਪ ਕੀਤੀ ਹੈ। ਤੇ ਸੇਮ Yograj Sir.
Gabruu T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਜਿਵੇਂ ਕਿ ਸਭ ਨੂੰ ਪਤਾ ਹੈ ਕਿ ਤੀਹ ਅਗਸਤ ਨੂੰ ਫਿਲਮ ਆ ਰਹੀ ਹੈ bibi rajni. ਸੋ ਮੇਰੇ ਨਾਲ ਨੇ ਜਿਨ੍ਹਾਂ ਨੇ bibi rajni ਦਾ ਕਿਰਦਾਰ ਨਿਭਾਇਆ ਹੈ ਇਸ ਫਿਲਮ ਦੇ ਵਿੱਚ। ਮੈਂ ਗੱਲ ਕਰ ਰਹੀ ਹਾਂ roopi gill ਜੀ ਦੀ ਤੇ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਗੱਲਬਾਤ ਦਾ ਸਿਲਸਿਲਾ ਅੱਗੇ ਤੋਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਤੁਸੀਂ ਕਿੱਦਾਂ?
ਮੈਂ ਵੀ ਬਹੁਤ ਵਧੀਆ। ਸੋ ਲਾਸਟ ਟਾਈਮ ਜਦੋਂ ਆਪਾਂ ਕਨਵਰਸੇਸ਼ਨ ਕੀਤੀ ਸੀ ਤਾਂ ਮੈਂ ਤੁਹਾਨੂੰ ਪੁੱਛਿਆ ਸੀ ਕਿ ਮੋਹਾਲੀ 'ਚ ਆ ਕੇ ਸਭ ਤੋਂ ਪਹਿਲਾਂ ਤੁਸੀਂ ਕੀ ਕਰਦੇ ਹੋ ਜਦੋਂ ਇੰਡੀਆ ਆਉਂਦੇ ਹੋ ਬਾਹਰੋਂ, ਤਾਂ ਤੁਸੀਂ ਕਿਹਾ ਸੀ ਮੈਨੂੰ ਇੱਥੋਂ ਦੀ ਕੋਲਡ ਕਾਫੀ ਬਹੁਤ ਪਸੰਦ ਆ।
ਅੱਛਾ ਜੀ। ਹਾਂਜੀ ਹਾਂਜੀ ਹਜੇ ਨਹੀਂ ਪੀਤੀ, ਮੈਂ ਨਾ ਕੱਲ੍ਹ ਹੀ ਆਈ ਸੀ ਸੋ ਮੈਂ ਆਉਂਦੀ ਸੌਂ ਗਈ ਤੇ ਹਜੇ ਨਹੀਂ ਪੀਤੀ ਹੈਗੀ, ਪਰ ਮੈਂ ਗੋਲ ਗੱਪੇ ਖਾ ਲਏ ਰਾਤ।
ਪੀਤੀ ਕਿ ਹਜੇ ਨਹੀਂ? ਜੀ। ਓਕੇ, ਹਾਂ, ਕੀ ਬਾਤ ਹੈ। ਸੋ ਫਿਲਮ ਹੈ bibi rajni, ਹੈ ਨਾ? ਇਹਦੇ ਵਿੱਚ ਤੁਹਾਡਾ ਕਰੈਕਟਰ ਬਹੁਤ ਸੋਹਣਾ ਨਿਖਰ ਕੇ ਆਇਆ ਹੈ। ਅਸੀਂ ਟੀਜ਼ਰ ਵੇਖਿਆ, ਤੁਸੀਂ ਬਹੁਤ ਵਧੀਆ ਲੱਗ ਰਹੇ ਹੋ। ਇੱਕ ਕਰੈਕਟਰ ਦੀ ਜਿਹੜੀ ਡਿਮਾਂਡ ਹੁੰਦੀ ਹੈ ਉਹਦੇ ਅਕੋਰਡਿੰਗਲੀ ਬਹੁਤ ਵਧੀਆ ਆ। ਸੋ ਪਹਿਲਾਂ ਤਾਂ ਤੁਹਾਨੂੰ ਕੰਗ੍ਰੈਚੁਲੇਸ਼ਨ। ਸੋ ਮੈਂ ਜਾਣਨਾ ਚਾਹੁੰਦੀ ਹਾਂ ਕਿ bibi rajni ਦੀ ਜਿਹੜੀ ਇਹ ਸਾਖੀ ਹੈ, ਤੁਸੀਂ ਪਹਿਲਾਂ ਸੁਣੀ ਸੀਗੀ ਜਾਂ ਫਿਰ ਜਦੋਂ ਤੁਹਾਡੇ ਕੋਲ ਫਿਲਮ ਆਈ then ਤੁਸੀਂ ਰਿਸਰਚ ਕੀਤੀ ਇਹਦੇ ਤੇ?
Thank you ਜੀ। ਮੈਂ ਸੁਣੀ ਸੀ ਜੀ, ਮੈਂ ਸੱਤਾਂ ਅੱਠਾਂ ਸਾਲਾਂ ਦੀ ਸੀ ਜਦੋਂ ਮੈਂ ਸੁਣੀ ਸੀਗੀ। ਮੇਰੀ ਮੰਮੀ ਨੇ ਸੁਣਾਈ ਸੀ ਮੈਨੂੰ ਤੇ ਮੇਰੇ ਭਰਾ ਨੂੰ। ਹਾਂਜੀ, ਕਿਉਂਕਿ ਉਦੋਂ ਨਾ ਟੀ ਵੀ ਤੇ ਆਈ ਸੀਗੀ ਜਿਹੜੀ ਆਲਰੇਡੀ ਇਹਨਾਂ ਫਿਲਮ ਬਣੀ ਹੋਈ ਹੈ ਇੱਕ, ਤੇ ਉਦੋਂ ਫਿਰ ਅਸੀਂ ਦੇਖ ਰਹੇ ਸੀ, ਫਿਰ ਉਹਨਾਂ ਨੇ ਸਾਨੂੰ ਮਤਲਬ ਸਿਖਾਈ ਸੀ, ਸਿਖਾਈ ਨਹੀਂ ਸੀ, ਸੁਣਾਈ ਸੀ, ਸੌਰੀ।
ਜੀ ਹਾਂਜੀ ਹਾਂਜੀ ਜੀ। ਸੋ It's okay. ਸੋ ਰੂਪੀ, ਜਦੋਂ ਇਹ ਤੁਹਾਡੇ ਕੋਲ ਸਕ੍ਰਿਪਟ I and ਤੁਹਾਨੂੰ ਇਹ ਹੋਇਆ ਕਿ ਤੁਸੀਂ ਇਹਦੇ ਵਿੱਚ bibi rajni ਦਾ ਕਿਰਦਾਰ ਜਿਹੜਾ ਹੈ ਪਲੇ ਕਰਨਾ ਹੈ, ਸੋ ਤੁਹਾਡਾ ਕੀ ਮਤਲਬ ਰਿਐਕਸ਼ਨ ਸੀਗਾ? ਕਿਉਂਕਿ ਇਸ ਫਿਲਮ ਦੇ ਜਿਹੜੇ ਡਾਇਰੈਕਟਰ ਨੇ ਉਹ ਨੇ ਅਮਰ ਹੁੰਦਲ, ਜਿਨ੍ਹਾਂ ਨੇ ਇਸ ਤੋਂ ਪਹਿਲਾਂ ਜਿਹੜੀਆਂ ਐਕਸ਼ਨ ਫਿਲਮਾਂ ਕੀਤੀਆਂ ਨੇ।
ਹਾਂਜੀ ਹਾਂਜੀ
ਸੋ ਇਹ ਟੋਟਲੀ ਡਿਫਰੈਂਟ ਹੈ ਤੁਹਾਡੇ ਲਈ ਵੀ ਤੇ ਉਹਨਾਂ ਦੇ ਲਈ ਵੀ।
ਹਾਂਜੀ ਹਾਂਜੀ। ਸੋ ਸਭ ਤੋਂ ਪਹਿਲਾਂ ਤਾਂ ਐਕਚੁਅਲੀ ਮੈਨੂੰ ਬਲਜੀਤ ਸਿੰਘ ਦਿਓਲ ਸਰ ਨੇ ਫੋਨ ਕੀਤਾ ਸੀਗਾ, ਜਿਹੜੇ ਇਸ ਫਿਲਮ ਦੇ ਡੀਓਪੀ ਨੇ, ਤੇ ਉਹਨਾਂ ਨੇ ਕਿਹਾ ਸੀਗਾ ਕਿ ਇੱਕ ਫਿਲਮ ਆ ਤੇ ਤੂੰ ਮਤਲਬ ਕਰਨੀ ਆ, ਬਸ ਇੰਨਾ ਹੀ ਕਿਹਾ ਸੀ ਉਹਨਾਂ ਨੇ।
ਅੱਛਾ, ਐਨੇ ਕਿਹਾ ਸੀ।
ਹਾਂਜੀ, ਤੇ ਮੈਂ ਕਿਹਾ ਡਨ ਸਰ, ਡਨ।
ਹੂੰ
ਤੇ ਕਿਉਂਕਿ ਆਫ ਕੋਰਸ ਮੈਂ ਉਹਨਾਂ ਦਾ ਬਹੁਤ ਰਿਗਾਰਡ ਕਰਦੀ ਹਾਂ। ਸੋ ਫਿਰ ਬਾਅਦ ਚੋਂ ਅਮਰ ਨੂੰ ਮਿਲੇ ਅਸੀਂ ਤੇ ਉਹਨਾਂ ਨੇ ਮੈਨੂੰ ਨਰੇਟ ਕੀਤੀ ਤੇ ਆਫ ਕੋਰਸ ਮੈਂ ਸੁਣੀ ਹੋਈ ਸੀਗੀ। ਸੋ ਫਰਸਟ ਰਿਐਕਸ਼ਨ ਇਹੀ ਸੀਗਾ, ਅਮਰ ਨੇ ਵੀ ਮੈਨੂੰ ਇਹੀ ਕਿਹਾ ਸੀ ਕਿ ਮੈਂ ਬਹੁਤ ਅਲੱਗ ਫਿਲਮ ਬਣਾਉਣ ਲੱਗਾ ਹਾਂ, ਕਿਉਂਕਿ ਉਹਨਾਂ ਨੇ ਪਹਿਲਾਂ ਵਾਰਨਿੰਗ ਵਰਗੀਆਂ ਐਕਸ਼ਨ ਫਿਲਮਾਂ ਹੀ ਬਣਾਈਆਂ ਨੇ ਤੇ ਕਹਿੰਦੇ ਬਹੁਤ ਅਲੱਗ ਫਿਲਮ ਆ, ਸੋ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਵੀ ਹਿੱਸਾ ਬਣੋ। ਸੋ ਸਭ ਤੋਂ ਪਹਿਲਾਂ ਤਾਂ ਰਿਐਕਸ਼ਨ ਆਫ ਕੋਰਸ ਤੁਸੀਂ ਮਤਲਬ ਗ੍ਰੇਟਫੁਲ ਹੁੰਦੇ ਹੋ ਬਹੁਤ, ਤੁਹਾਨੂੰ ਮਤਲਬ ਇੱਕ ਉਹ ਗ੍ਰੈਟੀਟਿਊਡ ਫੀਲ ਹੁੰਦੀ ਆ। ਪਰ ਮੈਨੂੰ I think right ਅਵੇ ਮੇਰਾ ਇਹ ਰਿਐਕਸ਼ਨ ਸੀ ਕਿ I hope ਮੇਰੇ ਤੋਂ ਵਧੀਆ ਕਰ ਹੋਵੇ ਇਸ ਫਿਲਮ 'ਚ, ਕਿਉਂਕਿ ਜੋ ਕਿਰਦਾਰ ਆ ਉਹ ਬਹੁਤ ਵੱਡਾ ਆ। ਸੋ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਮਤਲਬ ਵਧੀਆ ਕਰੋ ਤੇ ਕੋਈ ਗਲਤੀ ਨਾ ਹੋ ਜਾਵੇ ਤੁਹਾਡੇ ਤੋਂ। ਸੋ ਇੱਕ ਡਰ ਤੇ ਇੱਕ ਨਰਵਸਨੈਸ I think ਉਹ ਜ਼ਰੂਰੀ ਆ। ਸੋ ਉਹ ਜ਼ਰੂਰ ਸੀ, ਉਹ ਹਜੇ ਤੱਕ ਵੀ ਹੈ ਜੀ। ਸੋ ਯਾ
ਸੋ ਇਹ ਤਾਂ ਸਾਨੂੰ ਪਤਾ ਹੀ ਹੈ ਕਿ ਤੁਸੀਂ ਜੋ ਵੀ ਕੀਤਾ ਹੋਏਗਾ ਬਹੁਤ ਵਧੀਆ ਕੀਤਾ ਹੋਏਗਾ। ਇੱਕ ਨਾ ਡਾਇਰੈਕਸ਼ਨ ਦੇ ਪੱਖ ਤੋਂ, ਡਾਇਰੈਕਸ਼ਨ ਟੀਮ ਜਿਹੜੀ ਹੈ ਆਪਣੇ ਪੱਖ ਤੋਂ ਨਾ ਬਹੁਤ ਸਾਰੀਆਂ ਰਿਸਰਚਸ ਕਰਦੀ ਹੈ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਪੀਰੀਅਡ ਫਿਲਮ ਬਣਦੀ ਹੈ।
ਹਾਂਜੀ ਹਾਂਜੀ
ਤੁਸੀਂ ਆਪਣੇ ਵੱਲੋਂ ਵੀ ਕੋਈ ਇੱਦਾਂ ਰਿਸਰਚ ਕੀਤੀ ਸੀ ਸੈੱਟ ਤੇ ਜਾਣ ਤੋਂ ਪਹਿਲਾਂ?
ਹਾਂਜੀ। ਸੋ ਸਭ ਤੋਂ ਪਹਿਲਾਂ ਤਾਂ ਜੀ ਕਿਉਂਕਿ ਅਸੀਂ ਜੋ ਸ਼੍ਰੀ ਹਰਿਮੰਦਰ ਸਾਹਿਬ ਜੋ ਬੇਰੀ ਆ, ਉੱਥੇ ਤਾਂ ਸਾਰਿਆਂ ਨੇ ਦਰਸ਼ਨ ਕੀਤੇ ਆ। ਸੋ ਉੱਥੇ ਵੀ ਵੈਸੇ ਸ਼ੂਟ ਤੋਂ ਪਹਿਲਾਂ ਮੈਂ ਮੱਥਾ ਟੇਕਣ ਗਈ ਸੀ ਤੇ ਉਹ ਤੋਂ ਬਾਅਦ ਜੋ ਪੱਟੀ ਦੇ ਵਿੱਚ bibi rajni ਜੀ ਦਾ ਗੁਰਦੁਆਰਾ ਆ, ਜੋ ਕਿ ਅਸੀਂ ਮੈਂ ਉੱਥੇ ਮੱਥਾ ਟੇਕਣ ਗਈ ਸੀ ਤੇ ਉੱਥੇ ਉੱਥੇ ਉਹਨਾਂ ਦੇ ਬਾਰੇ ਮਤਲਬ ਥੋੜ੍ਹੇ ਜਿਹਾ ਉਹਨਾਂ ਦੀ ਰਿਸਰਚ ਵੀ ਉੱਥੇ ਕੀਤੀ ਤੇ ਉਹਨਾਂ ਦੇ ਜੋ ਨਾਲ ਹੀ ਉਹਨਾਂ ਦੇ ਜਿਹੜਾ ਮਹਿਲ ਆ ਜਿੱਥੇ ਉਹ ਰਹਿੰਦੇ ਸੀਗੇ, ਸੋ ਉੱਥੇ ਵੀ ਗਈ ਹੋਈ ਆ।
ਹਾਂਜੀ ਹਾਂਜੀ, ਉਹ ਉੱਥੇ ਹੀ ਹੈ। ਹਾਂਜੀ
ਹਾਂਜੀ, ਉੱਥੇ ਵੀ ਗਏ। ਫਿਰ ਅਸੀਂ ਗੁਰਦੁਆਰੇ ਮੱਥਾ ਵੀ ਟੇਕਿਆ ਤੇ ਉਹਨਾਂ ਬਾਰੇ ਹੋਰ ਪੜ੍ਹਿਆ ਵੀ ਉੱਥੇ, ਕਿਉਂਕਿ ਉੱਥੇ ਕਾਫੀ ਇਨਫੋਰਮੇਸ਼ਨ ਲਿਖੀ ਸੀ ਉਹਨਾਂ ਬਾਰੇ। ਤੇ ਬਾਕੀ ਮੈਂ ਤੇ ਅਮਰ ਕਾਫੀ ਟਾਈਮ ਅਸੀਂ ਡਿਸਕਸ ਕੀਤਾ ਕਿਰਦਾਰ ਬਾਰੇ, ਜੋ ਉਹਨਾਂ ਨੇ ਰਿਸਰਚ ਕੀਤੀ ਉਹਨਾਂ ਨੇ ਮੈਨੂੰ ਦੱਸਿਆ ਤੇ ਮੈਂ ਜੋ ਫਿਲਮ ਬਣੀ ਹੋਈ ਸੀ ਜਸਟ ਸੋ ਇੱਕ ਫੀਲ ਆ ਜਾਵੇ, ਉਹ ਵੀ ਮੈਂ ਦੋ ਤਿੰਨ ਵਾਰੀ ਦੇਖੀ ਸ਼ੂਟ ਤੋਂ ਪਹਿਲਾਂ ਤੇ ਸ਼ੂਟ ਦੇ ਦੌਰਾਨ ਵੀ ਮੈਨੂੰ ਯਾਦ ਹੈ ਮੈਂ ਦੇਖਦੀ ਹੁੰਦੀ ਸੀ, ਜਸਟ ਕਿ ਤੁਹਾਨੂੰ ਉਹ ਫੀਲ ਆ ਜਾਂਦਾ ਹੈ ਜੋ ਮਤਲਬ ਮੈਨੂੰ ਅਮਰ ਨੇ ਕਿਹਾ ਸੀ, ਉਹ ਜ਼ਰੂਰ ਦੇਖੀ। ਤੇ ਜਿਹੜਾ ਇਹਨਾਂ ਦਾ ਗੁਰਦੁਆਰਾ ਹੈ bibi rajni ਜੀ ਦਾ, ਉੱਥੇ ਸਾਨੂੰ ਐਕਚੁਅਲੀ ਕੋਈ ਮਿਲੇ ਸੀ, ਉਹਨਾਂ ਨੇ ਸਾਨੂੰ ਦੱਸਿਆ ਸੀ ਕਿ bibi rajni ਜੀ ਇੱਥੇ ਰੁਕੇ ਸੀ ਇੱਕ ਰਾਤ। ਸੋ ਜਦੋਂ ਆਪਣੇ ਮਹਿਲ ਤੋਂ ਉਹ ਗਏ ਸੀਗੇ, ਜੋ ਉਹਨਾਂ ਦਾ ਵਿਆਹ ਹੋ ਗਿਆ ਸੀਗਾ, ਫਿਰ ਉਹ ਉਸ ਗੁਰਦੁਆਰੇ ਇੱਕ ਇੱਕ ਰਾਤ ਰੁਕੇ ਸੀ। ਸੋ ਇੱਦਾਂ ਇੱਦਾਂ ਕਰਕੇ ਅਸੀਂ ਮੇਕ ਸ਼ੋਰ ਕੀਤਾ ਕਿ ਅਸੀਂ ਨਾਲ ਦੀ ਨਾਲ ਰਿਸਰਚ ਕਰਦੇ ਰਹੀਏ, ਜੋ ਵੀ ਇਨਫੋਰਮੇਸ਼ਨ ਸਾਨੂੰ ਅਵੇਲੇਬਲ ਆ, ਅਸੀਂ ਮਤਲਬ ਪੂਰੀ ਕੋਸ਼ਿਸ਼ ਕੀਤੀ ਕਿ ਅਸੀਂ ਨਾਲ ਦੀ ਨਾਲ ਜੋ ਜਦੋਂ, ਕਿਉਂਕਿ ਸ਼ੂਟ ਰਾਈਟ ਅਵੇ ਸਟਾਰਟ ਹੋ ਗਿਆ ਸੀਗਾ, ਸੋ ਸ਼ੂਟ ਦੇ ਦੌਰਾਨ ਅਸੀਂ ਮਤਲਬ ਇਨਫੋਰਮੇਸ਼ਨ ਜ਼ਰੂਰ ਕਲੈਕਟ ਕਰਦੇ ਰਹੇ।
ਅੱਛਾ ਰੂਪੀ, ਜਿੱਦਾਂ ਨਾ ਇਹ ਫਿਲਮ ਹੈ ਇੱਕ ਕਹਿ ਲਓ ਕਿ ਧਾਰਮਿਕ ਪੱਖ ਦੇ ਨਾਲ ਜੁੜੀ ਹੋਈ ਫਿਲਮ ਹੈ ਨਾ, ਇਹ ਜਿਹੜੀ ਸਾਖੀ ਹੈ, ਤਾਂ ਬਹੁਤ ਸਾਰੀਆਂ ਧਾਰਮਿਕ ਭਾਵਨਾਵਾਂ ਲੋਕਾਂ ਦੀਆਂ ਇਹਦੇ ਨਾਲ ਜੁੜੀਆਂ ਹੋਈਆਂ ਨੇ। ਤਾਂ ਮੈਂ ਜਾਣਨਾ ਚਾਹੁੰਦੀ ਹਾਂ ਕਿ ਇਹ ਜਦੋਂ ਸ਼ੂਟ ਕਰ ਰਹੇ ਸੀਗੇ ਉਸ ਸੈੱਟ ਤੇ ਕਿਸ ਤਰ੍ਹਾਂ ਦਾ ਮਾਹੌਲ ਸੀਗਾ? ਮਤਲਬ ਐਦਾਂ ਦੇ ਵਿਚਾਰ ਜਦੋਂ ਅਸੀਂ ਕੋਈ ਫਿਲਮ ਕਰਦੇ ਹਾਂ ਨਾ ਤਾਂ ਹਮੇਸ਼ਾ ਤੁਸੀਂ ਦੱਸਦੇ ਹੋ ਕਿ ਇਸ ਤਰ੍ਹਾਂ ਦਾ ਮਾਹੌਲ ਸੀਗਾ, ਇਹ ਐਦਾਂ ਕੀਤਾ ਅਸੀਂ, ਇਹ ਡਿਸਕਸ ਕਰਦੇ ਸੀ। ਤਾਂ ਮੈਂ ਜਾਣਨਾ ਚਾਹੁੰਦੀ ਹਾਂ ਰੀਅਲੀ ਕਿ ਸੈੱਟ ਤੇ ਕਿਸ ਤਰ੍ਹਾਂ ਦੀਆਂ ਗੱਲਾਂ ਤੁਸੀਂ ਡਿਸਕਸ ਕਰਦੇ ਸੀਗੇ ਕੋ ਐਕਟਰਸ ਦੇ ਨਾਲ ਆਪਸ ਦੇ ਵਿੱਚ?
ਸੋ ਕੋ ਐਕਟਰਸ ਦੇ ਵਿੱਚ, ਕੋ ਐਕਟਰਸ ਦੇ ਨਾਲ ਤਾਂ ਜਸ ਬਾਜਵਾ ਜੀ, ਯੋਗਰਾਜ ਜੀ, ਅਸੀਂ ਕਾਫੀ ਕੈਰੈਕਟਰਸ ਕਾਫੀ ਡਿਸਕਸ ਕਰਦੇ ਸੀ ਜੋ ਉਹਨਾਂ ਦਾ ਕਿਰਦਾਰ ਸੀਗਾ। ਤੇ ਪਰ I think set ਤੇ ਜੋ ਮਾਹੌਲ ਸੀਗਾ, I think ਜੋ ਜਿੱਥੇ ਅਸੀਂ ਸ਼ੂਟ ਕੀਤੀ ਹੈ ਮੇਨ bibi rajni ਜੀ ਦਾ ਜੋ ਉਹ ਸੀਗਾ ਘਰ ਸੀਗਾ, ਉਹਦੇ ਆਲੇ ਦੁਆਲੇ ਵੀ ਇੱਕ ਛੋਟਾ ਜਿਹਾ ਜੋ ਪਿੰਡ ਸੀ ਦਿਖਾਇਆ ਗਿਆ ਸੀਗਾ। ਤੇ ਨਾਲ ਮਤਲਬ ਉੱਥੇ ਮੈਨੂੰ ਸੱਚੀ ਦੱਸਾਂ, ਜਦੋਂ ਅਸੀਂ ਜਾਂਦੇ ਹੁੰਦੇ ਸੀ ਕਾਸਟਿਊਮ ਪਾ ਕੇ, ਉੱਥੇ ਇੱਦਾਂ ਹੀ ਲੱਗਦਾ ਸੀ ਕਿ ਤੁਸੀਂ ਉੱਥੇ ਪੁਰਾਣੇ ਜ਼ਮਾਨੇ 'ਚ ਚਲੇ ਗਏ ਹੋ, ਕਿਉਂਕਿ ਘੋੜੇ ਵੀ ਇੱਦਾਂ ਸਾਈਡ ਤੇ ਰੱਖੇ ਹੁੰਦੇ ਜਦੋਂ ਸ਼ਾਟ ਦੇ ਵਿੱਚ ਆਉਣੇ। ਸੋ ਤੁਹਾਨੂੰ ਮੈਨੂੰ ਯਾਦ ਹੈ, ਜੇ ਅਸੀਂ ਵੈਂਟੀ 'ਚ ਵਾਪਸ ਵੀ ਜਾਂਦੇ ਹੁੰਦੇ ਸੀ ਨਾ, ਤੇ ਕਦੇ ਕਦੇ ਜੇ ਮੈਂ ਇੱਦਾਂ ਬੈਠੀ ਹੋਣਾ ਤਾਂ ਮੈਨੂੰ ਸੁਣਦੇ ਵੀ ਹੁੰਦੇ ਸੀ ਘੋੜੇ ਜਾਂ ਕੁਛ ਵੀ ਜਦੋਂ ਸ਼ੂਟ ਚੱਲ ਰਿਹਾ ਹੁੰਦਾ ਸੀ। ਸੋ ਐਕਚੁਅਲੀ ਇੱਦਾਂ ਲੱਗਦਾ ਸੀ ਜਿੱਦਾਂ ਅਸੀਂ ਉਸ ਮਾਹੌਲ 'ਚ ਵਾਪਸ ਚਲੇ ਗਏ ਹਾਂ।
ਹੂੰ ਅੱਛਾ, ਜੇ ਅਸੀਂ ਨਾ, ਮੈਂ ਜਸ ਸਰ ਨਾਲ ਗੱਲ ਕਰ ਰਹੀ ਸੀ ਤਾਂ ਮੈਂ ਉਹਨਾਂ ਨੂੰ ਪੁੱਛਿਆ ਸੀਗਾ ਕਿ ਕਿਸ ਤਰ੍ਹਾਂ ਰਿਹਾ ਤੁਹਾਡਾ ਐਕਸਪੀਰੀਅੰਸ ਰੂਪੀ ਮੈਮ ਨਾਲ, ਤਾਂ ਉਹਨਾਂ ਨੇ ਕਿਹਾ ਕਿ ਰੂਪੀ ਨੂੰ ਪਤਾ ਆ ਕਿ ਮੈਂ ਆਪਣੇ ਕੋ actor ਨੂੰ ਕਿਵੇਂ ਰਿਸਪੈਕਟ ਦੇਣੀ ਆ, ਤਾਂ ਮੈਨੂੰ ਬਹੁਤ ਚੰਗਾ ਲੱਗਾ ਕਿ ਜਿਵੇਂ ਅਸੀਂ ਉਹਨੂੰ ਜਾਣਦੇ ਸੀਗੇ, ਤਾਂ ਜਦੋਂ ਮੈਂ ਉਹਦੇ ਨਾਲ ਕੰਮ ਕੀਤਾ ਤਾਂ ਮੇਰਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਤਾਂ ਤੁਹਾਡੇ ਤੋਂ ਵੀ ਜਾਣਨਾ ਚਾਹਾਂਗੀ, ਜਸ ਸਰ ਨਾਲ, ਯੋਗਰਾਜ ਸਰ ਨਾਲ, ਸੁਨੀਤਾ ਮੈਮ ਨਾਲ ਤੁਹਾਡਾ ਕਿਸ ਤਰ੍ਹਾਂ ਦਾ ਐਕਸਪੀਰੀਅੰਸ?
ਮੇਰਾ ਬਹੁਤ ਵਧੀਆ ਰਿਹਾ ਜੀ। ਜਸ ਸਰ ਨਾਲ ਮੇਰੇ ਫਿਊ ਸੀਨ ਸੀਗੇ ਤੇ ਜਿੰਨੇ ਵੀ ਸੀਨ ਸੀ ਮੈਨੂੰ ਯਾਦ ਆ, ਅਸੀਂ ਕਾਫੀ ਮਤਲਬ ਅਸੀਂ ਫਨ ਹੀ ਕੀਤਾ ਉਹ ਸੀਨਸ ਦੇ ਵਿੱਚ ਵੀ, ਸੋ ਆਫ ਸਕਰੀਨ।
ਹੂੰ ਹੂੰ ਜੀ
ਸੋ ਕਾਫੀ ਵਧੀਆ ਰਿਹਾ ਮੇਰਾ ਉਹਨਾਂ ਨਾਲ ਤਾਂ ਐਕਸਪੀਰੀਅੰਸ। ਉਹ ਬਹੁਤ ਪ੍ਰੋਫੈਸ਼ਨਲ ਨੇ ਤੇ ਉਹ ਕਾਫੀ ਮਤਲਬ ਗਿਵ ਐਂਡ ਟੇਕ ਆਰਟਿਸਟ ਨੇ, ਸੋ ਕਾਫੀ ਹੈਲਪ ਕਰਦੇ ਆ ਤੁਹਾਡੇ ਸੀਨ ਦੇ ਵਿੱਚ।
ਹਾਂਜੀ
ਜਿੱਥੇ ਵੀ ਮੈਂ ਮੈਂ ਅੜੀ ਆ, ਉਹਨਾਂ ਨੇ ਮੈਨੂੰ ਕਾਫੀ ਹੈਲਪ ਕੀਤੀ ਹੈ। ਤੇ ਸੇਮ ਯੋਗਰਾਜ ਸਰ, ਉਹਨਾਂ ਨੇ ਤਾਂ ਮਤਲਬ I think ਉਹ ਤੁਹਾਨੂੰ ਐਨਰਜੀ ਦਿੰਦੇ ਆ ਜਦੋਂ ਉਹ ਸੀਨ ਕਰਦੇ ਆ ਨਾ, ਕਿਉਂਕਿ ਉਹ ਮੇਰੇ ਫਾਦਰ ਦਾ ਰੋਲ ਪਲੇ ਕਰ ਰਹੇ ਤੇ ਉਹਨਾਂ ਦਾ ਜੋ ਕਿਰਦਾਰ ਆ ਉਹ ਕਾਫੀ ਐਗਰੈਸਿਵ ਆ।
ਜੀ ਹੂੰ ਹਾਂਜੀ
ਤੇ ਜਦੋਂ ਅਸੀਂ ਸ਼ੂਟ ਕਰਦੇ ਹੁੰਦੇ ਸੀ, ਆਈ I remember ਮੈਨੂੰ ਐਕਚੁਅਲੀ ਡਰ ਲੱਗਦਾ ਹੁੰਦਾ ਸੀਗਾ, ਕਿਉਂਕਿ ਉਹ ਇੰਨੀ ਐਨਰਜੀ ਦੇ ਨਾਲ ਸ਼ੂਟ ਕਰਦੇ ਆ, ਇੰਨੀ ਐਨਰਜੀ ਦੇ ਨਾਲ ਉਹਨਾਂ ਦੀ ਐਕਟਿੰਗ ਇੰਨੀ ਨੈਚੁਰਲ ਹੁੰਦੀ ਆ। ਸੋ ਉਹਨਾਂ ਨਾਲ ਵੀ ਬਹੁਤ ਰਿਹਾ। ਤੇ ਸੁਨੀਤਾ ਮੈਮ ਨਾਲ I think ਇੱਕ ਬੌਂਡ ਮੇਰਾ ਜ਼ਰੂਰ ਹੁਣ ਬਣ ਗਿਆ ਆ। ਉਹ ਮੈਨੂੰ ਕਾਫੀ ਗੱਲਾਂ ਸੁਣਾਉਂਦੇ ਹੁੰਦੇ ਸੀਗੇ ਜਦੋਂ ਵੀ ਉਹ ਸ਼ੂਟ ਕਰਦੇ ਹੁੰਦੇ ਸੀ, ਉਦੋਂ ਕਿੱਦਾਂ ਐਨਵਾਇਰਮੈਂਟ ਡਿਫਰੈਂਟ ਹੁੰਦਾ ਸੀ। ਫਿਰ ਉਹਨਾਂ ਨੇ ਮੈਨੂੰ ਕਿਹਾ ਵੀ ਕਿ ਮੈਂ ਬਿਲਕੁਲ ਤੇਰੇ ਵਰਗੀ ਹੁੰਦੀ ਸੀਗੀ। ਸੋ ਉਹਨਾਂ ਨਾਲ ਮੇਰਾ ਕਾਫੀ I think life time ਦਾ ਉਹਨਾਂ ਨਾਲ ਬੌਂਡ ਬਣ ਚੁੱਕਿਆ ਹੈ ਮੇਰਾ।
ਅੱਛਾ, ਤੁਹਾ ਜਿਵੇਂ ਨਾ ਅਸੀਂ ਇਹ ਫਿਲਮ ਦੀ ਪ੍ਰਮੋਸ਼ਨਸ ਵੀ ਚੱਲ ਰਹੀਆਂ ਨਾਲ ਨਾਲ, ਤਾਂ ਵਿਸ਼ਵਾਸ ਦਾ ਬੂਟਾ ਲਗਾਇਆ ਜਾ ਰਿਹਾ, ਤਾਂ ਇਹ ਬੜੀ ਯੂਨੀਕ ਚੀਜ਼ ਸੀਗੀ ਕਿਉਂਕਿ ਪ੍ਰਮੋਸ਼ਨਸ ਅਸੀਂ ਬਹੁਤ ਵੇਖਦੇ ਹਾਂ, ਪਰ ਇੱਕ ਇਸ ਤਰੀਕੇ ਦੇ ਨਾਲ ਐਨਵਾਇਰਮੈਂਟ ਦੇ ਲਈ ਕੰਮ ਕਰਨਾ ਇਹ ਪਹਿਲੀ ਵਾਰੀ ਸੀਗਾ। ਸੋ ਇਹ ਇਹ ਤੁਹਾਡੇ ਤੋਂ ਜਾਣਨਾ ਚਾਹਾਂਗੀ ਕਿ ਤੁਹਾਨੂੰ ਇਹ ਚੀਜ਼ ਕਿਸ ਤਰ੍ਹਾਂ ਲੱਗੀ, ਤੁਸੀਂ ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ?
ਇਹ ਮੈਂ ਤਾਂ ਐਕਚੁਅਲੀ ਨੈਚੁਰਲੀ ਬਹੁਤ ਮਤਲਬ ਨੇਚਰ ਦੇ ਟੁਵਰਡਸ ਮੈਂ ਬਹੁਤ ਮਤਲਬ ਮੇਰਾ ਪਿਆਰ ਹੈ। ਮੈਨੂੰ ਤੁਸੀਂ ਬਲੀਵ ਨਹੀਂ ਕਰੋ, ਗੱਲ ਥੋੜੀ ਜਿਹੀ ਹੋਰ ਔਡ ਸਾਊਂਡ ਕਰੂਗੀ, ਪਰ ਮੈਨੂੰ ਤਾਂ ਦਰਖਤਾਂ ਨਾਲ ਗੱਲ ਕਰਨੀ ਜਾਂ ਮੈਨੂੰ ਸੱਚੀ ਬਹੁਤ ਵਧੀਆ ਲੱਗਦੀ ਹੈ, ਕਿਉਂਕਿ ਆਫ ਕੋਰਸ ਉਹਨਾਂ ਵਿੱਚ ਵੀ ਜਾਨ ਆ ਤੇ ਮੈਨੂੰ ਬਹੁਤ ਵਧੀਆ ਲੱਗਦਾ। ਤੇ ਜਦੋਂ I think ਮੈਨੂੰ ਪਤਾ ਲੱਗਿਆ ਕਿ ਕਰਨ ਕਹਿ ਰਹੇ ਸੀਗੇ ਕਿ ਆਪਾਂ ਇਹ ਕਰ ਰਹੇ ਹਾਂ ਵਿਸ਼ਵਾਸ ਦਾ ਬੂਟਾ, ਸੋ ਆਫ ਕੋਰਸ ਮੈਂ ਤਾਂ ਬਹੁਤ ਮੈਨੂੰ ਤਾਂ ਬਹੁਤ ਖੁਸ਼ੀ ਵਾਲੀ ਗੱਲ ਲੱਗੀ, ਕਿਉਂਕਿ ਆਪਾਂ ਪੰਜਾਬ ਦੇ ਵਿੱਚ ਕਰ ਰਹੇ ਹਾਂ ਤੇ ਜੇ ਐਨਵਾਇਰਮੈਂਟ ਨੂੰ ਹੈਲਪ ਹੋ ਰਿਹਾ ਆ ਤਾਂ ਇਦੋਂ ਬੈਟਰ ਤਾਂ ਕੋਈ ਗੱਲ ਹੀ ਹੈ ਨਹੀਂ।
ਹੂੰ ਅੱਛਾ ਰੂਪੀ, ਕੋਈ ਤੁਹਾਡੀ ਫੇਥ ਸਟੋਰੀ ਜੋ ਤੁਸੀਂ ਸਾਡੇ ਨਾਲ ਸਾਂਝਾ ਕਰਨੀ ਚਾਹੋ?
I think ਜਿਹੜਾ ਇੱਥੇ ਬੈਠੇ ਆ ਜੀ, ਇਹੀ ਬਹੁਤ ਵੱਡੀ ਸਟੋਰੀ ਹੈ। ਸੋ ਇੱਕ ਮਤਲਬ ਇਹ ਸਾਡੇ ਲਈ ਬਹੁਤ ਵੱਡੀ ਗੱਲ ਹੈ, ਫਿਲਮਾਂ 'ਚ ਹੀ ਆਉਣਾ ਮੇਰੀ ਫੈਮਿਲੀ ਲਈ ਬਹੁਤ ਵੱਡੀ ਗੱਲ ਹੈ ਜੀ। ਸੋ ਇੱਕ ਵਿਸ਼ਵਾਸ ਰੱਖਿਆ ਰੱਬ ਤੇ ਤੇ ਆਪਣੇ ਆਪ ਤੇ, ਸੋ ਸਭ ਤੋਂ ਜ਼ਿਆਦਾ ਤਾਂ ਰੱਬ ਤੇ, ਤੇ ਉਹਦੇ ਕਰਕੇ ਅੱਜ ਇੱਥੇ ਬੈਠੇ ਆ। I think ਇਹੀ ਬਹੁਤ ਵੱਡੀ ਕਹਾਣੀ ਹੈ, ਫਿਲਮ ਮਿਲੀ ਆ ਤੇ ਹੋਰ ਫਿਲਮਾਂ ਕਰ ਰਹੇ ਆ। ਸੋ I think ਇਹੀ ਇਹੀ ਮੇਰੀ ਕਹਾਣੀ ਹੋਊਗੀ ਜੀ।
ਅੱਛਾ, ਕਦੇ ਸੋਚਿਆ ਸੀਗਾ ਕਿ ਮੈਂ ਸ਼ੁਰੂ ਤੋਂ ਇਹ ਸੀਗਾ ਕਿ ਮੈਂ ਫਿਲਮਾਂ ਦੇ ਵਿੱਚ ਕੰਮ ਕਰਨਾ, ਜਾਂ ਫਿਰ ਮਤਲਬ ਕਹਿ ਲਓ ਕਿ ਜਿੱਧਰ ਨੂੰ ਜ਼ਿੰਦਗੀ ਲੈ ਕੇ ਗਈ ਉੱਧਰ ਨੂੰ ਅਸੀਂ ਤੁਰ ਪਏ?
ਸੋ ਕਿਉਂਕਿ ਫਿਲਮਾਂ ਬਹੁਤ ਦੂਰ ਲੱਗਦੀਆਂ ਨੇ, ਮਤਲਬ ਹਰ ਇੱਕ ਲਈ ਤੁਹਾਨੂੰ ਲੱਗਦਾ ਕਿ ਬਹੁਤ ਇਹ ਬਹੁਤ ਹਾਰਡ ਹੋਊਗਾ ਪਹੁੰਚਣਾ, ਵੀ ਕਿੱਦਾਂ ਪਹੁੰਚਾਂਗੇ।
ਹੂੰ ਹਾਂਜੀ।
ਸੋ ਆਫ ਕੋਰਸ ਇੱਕ ਚਾਅ ਮੈਨੂੰ ਤਾਂ ਲੱਗਦਾ ਸਾਰਿਆਂ ਨੂੰ ਹੁੰਦਾ ਇੱਕ ਛੋਟੇ ਹੁੰਦੇ ਕਿ actress ਬਣਨਾ ਜਾਂ ਟੀਵੀ ਤੇ ਆਉਣਾ।
ਹੂੰ
ਸੋ ਉਹ ਤਾਂ ਸੀਗਾ ਮੈਨੂੰ ਸ਼ੁਰੂ ਤੋਂ, ਬਟ ਜੋ ਰੀਅਲਿਸਟਿਕ ਸੀਗਾ, ਜੋ ਕਿਉਂਕਿ ਸਾਡੀ ਫੈਮਿਲੀ 'ਚ ਕੋਈ ਨਹੀਂ ਹੈਗਾ ਤੇ ਸਾਨੂੰ ਤਾਂ ਮਤਲਬ ਪਤਾ ਵੀ ਨਹੀਂ ਸੀ ਵੀ ਕਿੱਦਾਂ ਆਈਦਾ ਫਿਲਮਾਂ ਜਾਂ ਕੀ ਕਰੀਦਾ, ਜਾਂ ਕੋਈ ਕੰਟੈਕਟ ਵੀ ਨਹੀਂ ਸਾਡੇ ਜਾਂ ਕੁਛ ਵੀ।
ਜੀ। ਹੂੰ
ਤੇ ਉਹ ਫਿਰ I think ਉੱਥੇ ਹੀ ਤੁਹਾਡਾ ਡ੍ਰੀਮ ਕਿਤੇ ਨਾ ਕਿਤੇ ਰਹਿ ਜਾਂਦਾ ਆ। ਸੋ ਜੋ ਰੀਅਲਿਸਟਿਕ ਮੈਂ ਕਰਨਾ ਸੀਗਾ, ਮੈਨੂੰ ਸੀਗਾ ਕਿ ਮੈਂ ਨਰਸ ਜਾਂ ਪੁਲਿਸ ਅਫਸਰ ਬਣ ਜੂੰਗੀ ਤੇ ਪੜ੍ਹ ਕੇ, ਹਾਂਜੀ ਇਹੀ ਸੀਗਾ ਕਿ ਪੜ੍ਹ ਕੇ ਵਿਆਹ ਵੂ ਕਰਾ ਲਾਂਗੇ ਤੇ ਬਟ ਨਹੀਂ, ਉਹ ਨਹੀਂ ਹੋਇਆ।
ਅੱਛਾ।
ਸੋ ਅਗੇਨ ਇੱਕ I think ਰੱਬ ਕਰਕੇ, ਵਾਹਿਗੁਰੂ ਦੀ ਮਿਹਰ ਨਾਲ ਇੱਥੇ ਬੈਠੇ ਆ ਜੀ।
ਜੀ। ਸੋ bibi rajni ਤੇ ਦੁਬਾਰਾ ਆਉਣਾ ਚਾਹਾਂਗੀ। bibi rajni ਨੂੰ ਲੈ ਕੇ ਇੱਕ ਇਹ ਫਿਲਮ ਜਦੋਂ ਕੰਪਲੀਟ ਹੋਈ ਤਾਂ ਤੁਹਾਡੇ ਵਿੱਚ ਜਿਹੜਾ ਤੁਹਾਨੂੰ ਇੱਕ ਮੇਜਰ ਚੇਂਜ ਲੱਗਾ ਹੋਵੇ ਤੁਹਾਡੀ ਪਰਸਨੈਲਿਟੀ ਵਿੱਚ?
I think ਮੈਨੂੰ ਵਿਸ਼ਵਾਸ ਤਾਂ ਪਹਿਲਾਂ ਹੀ ਸੀਗਾ, ਬਟ I think ਮੈਂ ਨਾ ਅਨਨੋਇੰਗਲੀ ਸਬਕੌਂਸ਼ੀਅਸਲੀ ਕਦੇ ਕਦੇ ਇਹ ਸੋਚਣ ਲੱਗੀ, ਜੋ ਕਦੋਂ ਵੀ ਜਦੋਂ ਵੀ ਕੋਈ ਸਿਚੁਏਸ਼ਨ ਹੁੰਦੀ ਸੀ, ਮੈਨੂੰ ਯਾਦ ਆ ਮੈਂ ਨਾ bibi rajni ਜੀ ਜੋ ਮਤਲਬ ਇਸ ਫਿਲਮ ਦੇ ਵਿੱਚ ਜੋ ਚੀਜ਼ਾਂ ਹੋਈਆਂ, ਮਤਲਬ ਜਦੋਂ ਵਿਆਹ ਵਾਲਾ ਸੀਨ ਸੀ ਜਾਂ ਕੁਛ ਵੀ ਚੀਜ਼ ਇਦਾਂ ਦੀ ਸੀ, ਮੈਨੂੰ ਨਾ ਇੱਕ ਤਰ੍ਹਾਂ I think ਜੱਸ ਸਰ ਨੇ ਵੀ ਇਹ ਕਿਹਾ ਸੀ ਕਿ ਤੁਹਾਨੂੰ ਵਿਸ਼ਵਾਸ ਨਹੀਂ ਹੁੰਦਾ ਕਿ ਉਸ ਟਾਈਮ ਇੰਨਾ ਲੋਕਾਂ ਨੂੰ ਬਲੀਵ ਸੀ ਰੱਬ ਤੇ, ਇੰਨਾ ਜ਼ਿਆਦਾ ਵਿਸ਼ਵਾਸ ਸੀ ਕਿ ਮਤਲਬ ਉਹਨਾਂ ਨੇ ਇੱਕ ਵਾਰੀ ਵੀ ਕੁਐਸਚਨ ਨਹੀਂ ਕੀਤਾ।
ਹੂੰ
ਸੋ ਮੈਂ ਉਹਨਾਂ ਵਾਂਗੂ ਥੋੜਾ ਥੋੜਾ ਕਦੇ ਕਦੇ ਸੋਚਣ ਲੱਗ ਗਈ, ਮਤਲਬ ਆਫ ਕੋਰਸ ਉਹਨਾਂ ਵਾਂਗੂ ਤਾਂ ਮੈਂ ਇੱਕ ਪਰਸੈਂਟ ਵੀ ਨਹੀਂ ਕਦੇ ਬਣ ਸਕਦੀ, ਬਟ ਜੋ ਮੈਂ ਸੋਚਦੀ ਹੁੰਦੀ ਸੀ ਕਿ bibi rajni ਜੀ ਦਾ ਇੰਨਾ ਵਿਸ਼ਵਾਸ ਸੀ, ਇੰਨਾ ਰੱਬ ਤੇ, ਤੇ ਮੈਂ ਕਦੇ ਵੀ ਮੇਰੀ ਸਿਚੁ ਲਾਈਫ 'ਚ ਕਦੇ ਕੋਈ ਸਿਚੁਏਸ਼ਨ ਆਉਂਦੀ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ, ਤਾਂ ਮੈਂ ਉਹਨਾਂ ਵਾਂਗੂ ਜ਼ਰੂਰ ਸੋਚਦੀ ਹਾਂ ਕਦੇ ਕਦੇ।
ਜੀ। ਹੂੰ
ਤਾਂ ਉਹ ਮੇਰੇ 'ਚ ਅਨਨੋਇੰਗਲੀ, ਮੈਂ ਜਾਣ ਕੇ ਵੀ ਨਹੀਂ ਕੀਤਾ ਕਿ ਮੈਂ you know change ਕੋਈ ਆਈ, I think automatic ਆ ਜਾਂਦੀ ਹੈ ਜਦੋਂ ਤੁਸੀਂ ਇਦਾਂ ਦਾ ਕਿਰਦਾਰ ਪਲੇ ਕਰ ਰਹੇ ਹੁੰਦੇ ਆ।
ਹੂੰ ਜੀ। ਸੋ ਰੂਪੀ, ਇੱਕ ਲਾਸਟ ਸਵਾਲ ਪੁੱਛਣਾ ਚਾਹਾਂਗੀ, ਤੁਹਾਨੂੰ ਲੱਗਦਾ ਹੈ ਕਿ ਉਸ ਪਰਮਾਤਮਾ ਦੇ ਨਾਲ ਗੱਲ ਕਰਨ ਲਈ ਸਾਨੂੰ ਕੋਈ ਮੈਸੇਂਜਰ ਦੀ ਜ਼ਰੂਰਤ ਹੁੰਦੀ ਹੈ?
I don't think ਜੀ, I think ਸਾਰਿਆਂ ਦਾ ਆਪਣਾ ਆਪਣਾ ਅਲੱਗ ਕਨੈਕਸ਼ਨ ਆ ਰੱਬ ਨਾਲ, ਸਾਰਿਆਂ ਦੀ ਆਪਣੀ ਆਪਣੀ ਇੱਕ ਅਲੱਗ ਇਮੇਜ ਬਣਾਈ ਹੋਈ ਆ, ਤੇ ਇਹ ਡਿਪੈਂਡ ਕਰਦਾ ਸਾਰਿਆਂ ਦੇ, ਬਟ ਪਰਸਨਲੀ ਮੈਂ ਕਹਾਂ ਤਾਂ I think ਨਹੀਂ। ਮੈਂ ਜੇ ਤੁਸੀਂ ਅੱਖਾਂ ਬੰਦ ਕਰੋਗੇ ਤੇ ਤੁਸੀਂ ਸੱਚੇ ਦਿਲ ਨਾਲ ਕੋਈ ਵੀ ਚੀਜ਼ ਮੰਗਦੇ ਹੋ ਜਾਂ ਗੱਲ ਕਰਨਾ ਚਾਹੁੰਦੇ ਹੋ, I think ਉਹ ਪਹੁੰਚਦੀ ਆ।
ਜੀ, ਸੋ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਹੁਣ ਤੁਹਾਡੇ ਤੋਂ ਇਜਾਜ਼ਤ ਲੈਣਾ ਚਾਹਾਂਗੀ, ਬਟ ਇਜਾਜ਼ਤ ਲੈਣ ਤੋਂ ਪਹਿਲਾਂ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੋ ਇਸ ਫਿਲਮ ਦੇ ਰਿਲੇਟਡ?
ਮੈਂ ਬਸ ਇਹੀ ਕਹਿਣਾ ਚਾਹੂੰਗੀ ਜੀ, ਸਾਡੀ ਫਿਲਮ ਆ ਰਹੀ ਆ ਅਗਸਤ ਤੀਹ ਨੂੰ ਤੇ ਆਪਣੇ ਪਰਿਵਾਰ ਨਾਲ ਜਾਇਓ, ਜ਼ਰੂਰ ਦੇਖਣ ਜਾਇਓ ਤੇ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਇਸ ਫਿਲਮ ਚੋਂ। ਸਾਨੂੰ ਬਹੁਤ ਬਹੁਤ ਕੁਝ ਸਿੱਖਣ ਨੂੰ ਮਿਲਿਆ ਸ਼ੂਟ ਦੇ ਦੌਰਾਨ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਵਧੀਆ ਲੱਗੇ ਤੇ ਬਸ ਜੀ, thank you.
So thank you so much Roopi, ਤੁਹਾਡੇ ਤੋਂ ਇਜਾਜ਼ਤ ਲੈਂਦੀ ਹਾਂ। ਉਮੀਦ ਕਰਦੀ ਹਾਂ ਕਿ ਇਹ ਫਿਲਮ ਨੂੰ ਬਹੁਤ ਜ਼ਿਆਦਾ ਪਿਆਰ ਮਿਲੇ ਤੇ ਤੁਹਾਨੂੰ ਵੀ। ਤੇ ਜੀ ਹੁਣ ਤੁਹਾਡੇ ਤੋਂ ਵੀ ਇਜਾਜ਼ਤ ਲੈਂਦੀ ਹਾਂ, ਉਮੀਦ ਕਰਦੀ ਹਾਂ ਕਿ ਤੁਹਾਨੂੰ ਗੱਲਬਾਤ ਦਾ ਸਿਲਸਿਲਾ ਚੰਗਾ ਲੱਗਾ ਹੋਵੇਗਾ। ਸੋ ਜੀ ਫਿਲਮ ਤੀਹ ਅਗਸਤ ਨੂੰ ਆ ਰਹੀ ਹੈ ਤੁਹਾਡੇ ਨਜ਼ਦੀਕੀ ਸਿਨੇਮਾ ਘਰਾਂ ਦੇ ਵਿੱਚ, ਆਪਣੀ ਫੈਮਿਲੀ ਨਾਲ, ਫਰੈਂਡਸ ਨਾਲ ਜ਼ਰੂਰ ਦੇਖਣ ਜਾਇਓ ਤੇ ਹੋਰ ਅਪਡੇਟ ਦੇ ਲਈ ਜੁੜੇ ਰਹੋ Gabruu ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ।